ਤੂੰ ਵਾਹ ਬਿਸ਼ਨੀਏ ਘਰੇ ਹੀ ਹੈ।
ਸੌ।
ਉਹ ਮੈਂ ਸਰ ਮਾੜਾ ਬੰਦਾ, ਆਟਾ ਮੁੱਲ ਲੈ ਕੇ ਖਾਣ ਵਾਲਾ, ਤੁਹਾਡੇ ਵਾਂਗੂ ਕਣਕ ਵੇਚ ਕੇ ਨਹੀਂ ਖਾਣੀ।
ਸੌ ਹੋ ਗਿਆ। ਉਹ ਤੋਂ ਬਾਅਦ
ਸਾਪ ਅਗਰ ਦੰਦੀ ਵੱਢ ਦਿੰਦਾ ਆ ਆ।
ਅੱਜ ਸਾਡਾ ਹੈਗਾ ਸ਼ੂਟ ਦਾ ਦੂਜਾ ਦਿਨ। ਇਹ ਸਾਡੇ ਡਾਇਰੈਕਟਰ ਸਰ, ਮਿਲੋ ਇਹਨਾਂ ਨਾਲ, ਪ੍ਰਭਜੋਤ ਸਿੰਘ ਚੀਮਾ ਜੀ। ਅੱਛਾ, ਆਪਣਾ ਜਿਹੜਾ ਨਵਾਂ ਪ੍ਰੋਜੈਕਟ ਆ ਰਿਹਾ, ਉਹਦੇ ਬਾਰੇ ਕੁਝ ਕਹੋਗੇ?
ਬਸ ਉਹਨੂੰ ਵਧੀਆ ਤਰੀਕੇ ਨਾਲ ਕਹਿਣਾ ਕੀ ਹੈ, ਬਸ ਤਿਆਰੀ ਚੱਲਣ ਦੀ।
ਪ੍ਰੋਡਕਸ਼ਨ ਮੈਨੇਜਰ ਹੋਣ ਦੇ ਨਾਤੇ ਸਾਨੂੰ ਸੈੱਟ 'ਤੇ ਰੋਜ਼ ਸਭ ਤੋਂ ਪਹਿਲਾਂ ਪਹੁੰਚਣਾ ਪੈਂਦਾ ਸੀ, ਜਦੋਂ ਪਿੰਡਾਂ ਦੇ ਵਿੱਚ ਧੁੰਦ ਦਾ ਮਾਹੌਲ ਹੁੰਦਾ, ਮਤਲਬ ਤੜਕੇ ਜਾ ਕੇ ਪਹੁੰਚਣਾ ਪੈਂਦਾ ਅਤੇ ਸਾਰੀ ਸੈਟਿੰਗ ਦੇਖਣੀ ਪੈਂਦੀ ਆ ਅਤੇ ਪ੍ਰਸ਼ਾਦੇ ਪਾਣੀ ਦੀ ਤਿਆਰੀ ਕਰਵਾਉਣੀ ਪੈਂਦੀ ਸੀ, ਮਤਲਬ ਇੰਸਟਰਕਸ਼ਨਸ ਦੇਣੀਆਂ ਹੁੰਦੀਆਂ ਸੀ।
ਫਿਰ ਬੰਦਾ ਬੋਲੂਗਾ, ਫਿਰ ਬੰਦਾ ਬੋਲੂ, ਬੰਦਾ ਬੋਲੂਗਾ।
ਮੈਂ ਕਰ ਦਾਂਗਾ।
ਆਪਾਂ ਸਾਊਂਡ ਪਾਉਣੀ ਆ ਉੱਥੋਂ। ਵਾਹ ਬਿਸ਼ਨੀਏ ਘਰੇ ਹੀ ਹੈ।
ਹਾਂਜੀ ਹਾਂਜੀ ਬੀਬੀ।
ਬਿਸ਼ਨੀਏ ਘਰੇ ਹੀ ਆ।
ਦੇਖਿਆ ਕੀ ਹੋ ਗਿਆ।
ਹਾਂਜੀ ਹਾਂਜੀ ਬੀਬੀ, ਘਰੇ ਹੀ ਆ, ਲੰਘ ਆਓ, ਲੰਘ ਆਓ।
ਉਹ ਕਿੱਥੇ ਆ ਕੰਜਰ?
ਉਹ ਮਰਿਆ ਪਿਆ ਉੱਥੇ ਮੰਜੇ ਤੇ।
ਵੱਡਾ ਮਹਾਰਾਜਾ ਪਟਿਆਲਾ ਹੈ, ਸ਼ਰਮ ਤਾਂ ਨਹੀਂ ਆਉਂਦੀ ਹੋਣੀ। ਉੱਠ ਉੱਠ ਕੇ ਤੇ ਪੱਠਾ ਲੱਥਾ ਪਾ, ਉੱਠ ਕੇ ਭੱਜੋ।
ਡਾਇਲੋਗਸ ਦੀ ਪ੍ਰੈਕਟਿਸ ਕਰਨ ਤੋਂ ਬਾਅਦ ਵਿੱਚ ਸੀਨ ਸਟਾਰਟ ਕਰ ਦਿੱਤੇ ਗਏ ਹੋਏ ਸੀ। ਸੋ ਫਸਟ ਸ਼ਡਿਊਲ ਦਾ ਟਾਈਮ ਚੱਲ ਰਿਹਾ ਆ ਅਤੇ ਦੇਖੋ, ਜਿਹੜੀਆਂ ਮੱਝਾਂ ਗਾਵਾਂ ਦੀ ਉੱਦਾਂ ਵੈਲਿਊ ਨਹੀਂ ਹੁੰਦੀ, ਬਟ ਮੂਵੀਜ਼ ਦੇ ਵਿੱਚ ਉਹ ਵੀ ਪੈ ਜਾਂਦੀ ਆ। ਮੂਵੀਜ਼ ਦੇਖਣੀਆਂ ਬਹੁਤ ਇੰਟਰਸਟਿੰਗ ਆ, ਬਟ ਬਣਾਉਣੀਆਂ ਥੋੜ੍ਹੀਆਂ ਜਿਹੀਆਂ ਬੋਰਿੰਗ ਆ, ਕਿਉਂਕਿ ਬਹੁਤ ਲੰਬਾ ਟਾਈਮ ਸ਼ਡਿਊਲ ਹੁੰਦਾ ਆ, ਟਾਈਮ ਬਹੁਤ ਲੱਗਦਾ ਆ। ਉੱਤੋਂ ਅਕਤੂਬਰ ਦਾ ਮਹੀਨਾ ਸੀ ਜਦੋਂ ਇਹ ਸ਼ੂਟ ਚੱਲ ਰਿਹਾ ਸੀ ਅਤੇ ਹੁਣ ਤਾਂ ਵੈਸੇ ਮੂਵੀ ਆ ਚੁੱਕੀ ਆ, ਤੁਸੀਂ YouTube ਦੇ ਉੱਤੇ ਸਰਚ ਕਰਕੇ ਦੇਖ ਸਕਦੇ ਆ।
ਐਂਟਰੀ ਤੇ ਕਿੱਥੋਂ ਤੱਕ ਆਵਾਂ?
ਹਾਂਜੀ ਹਾਂਜੀ, ਇੱਕ ਮਿੰਟ, ਗੇਟ ਖੋਲ ਕੇ ਚਲੋ ਬਾਈ।
ਤੇ ਹੁਣ ਆਪਣਾ ਸ਼ੂਟ ਹੈਗਾ ਆਊਟਡੋਰ ਦਾ ਤੇ ਉਹਦੇ ਵਿੱਚ ਪਬਲਿਕ ਵੇਖਣ ਵਾਲੀ ਹੋਏਗੀ, ਕਿਉਂਕਿ ਇਨਡੋਰ ਸ਼ੂਟ ਆਪਣਾ ਆਲਮੋਸਟ ਡਨ ਹੋ ਚੁੱਕਿਆ ਹੈ। ਅੱਜ ਹੈਗਾ ਸ਼ੂਟ ਦਾ ਸੈਕਿੰਡ ਡੇ ਤੇ ਕੱਲ੍ਹ ਵੀ ਤੁਹਾਨੂੰ ਜਦੋਂ ਗਏ ਸੀ ਉਹ ਆਪਾਂ ਨਹੀਂ ਵਿਖਾ ਪਾਏ, ਕਿਉਂਕਿ ਸਾਡੀ ਇੰਨੀ ਜ਼ਿਆਦਾ ਬੁਰੀ ਹਾਲਤ ਸੀ, ਤੁਰਨ ਵੀ ਗਏ ਆ, ਪੈਰਾਂ ਦੇ ਨਹੁੰ ਦੁਖਣ ਦੇ, ਪੈਰ ਕਹਿੰਦੇ ਸਾਨੂੰ ਛੱਡ ਦਿਓ ਬਸ, ਬਖਸ਼ ਦਿਓ। ਉੱਚਾ ਹੈਂ ਬੀਬੀਆਂ ਵਾਂਗੂ ਰੁੱਸ ਕੇ ਬੈਠਾ ਹੈ।
ਮਹਾਰਾਜ।
ਇਸਕੋ ਤਾਂ ਆਪ ਜਾਣਤੇ ਹੀ ਹੋ। ਤੂੰ ਰੁੱਸ ਸਕਦਾ ਵੀ ਨਹੀਂ, ਤੇਰੀ ਹਿੰਮਤ ਨਹੀਂ ਹੈਗੀ।
ਪਰਨਾ ਬੰਨੀ ਹੈ ਤੇ
ਇਹਦੇ ਨਾਲ ਪੱਗ ਬੰਨੀ ਸੀ ਬੜੀ ਟੋਰ ਨਾਲ ਕਾਲੇ ਰੰਗ ਦੀ, ਇਹਦੀ ਲਵਾ ਤੇ ਕਹਿੰਦੇ ਆਰਟਿਸਟ ਦੇ ਪੰਨਾ ਬੰਨਾ, ਪਰਨਾ ਨੀ ਲੱਭਣ ਦੀ।
ਪੱਗ ਬੰਨਾ ਨੋ ਪੱਗ।
ਕੋਈ ਨਹੀਂ ਕੋਈ ਨਹੀਂ, ਮੈਂ ਸਮਝ ਸਕਦੀ ਹਾਂ, ਮੈਂ ਇਹ ਖੁਦ ਬੋਂਦਲੀ ਪਈ ਹਾਂ। ਜਦੋਂ ਬੰਦੇ ਨੂੰ ਇੱਧਰੋਂ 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 ਸਾਰੇ ਕਿਤੋਂ ਆਵਾਜ਼ਾਂ ਪਈ ਜਾਣ ਨਾ, ਸਭ ਕੁਝ ਹੋਵੇ।
ਨਹੀਂ, ਪਰਨਾ ਬੰਨੀ ਹੈ। ਥਕਾਵਟ ਪੂਰੀ, ਪੈਰ ਦਰਦ, ਲੱਤਾਂ ਦਰਦ।
ਹਾਲੇ ਸਿਰਫ ਦੋ ਦਿਨ ਆ।
ਦੋ ਦਿਨ।
ਤੇ ਹਲੇ
ਮਜ਼ਾ ਵੀ ਆ ਰਿਹਾ, ਇਹ ਨਹੀਂ ਗੱਲ ਕਿ ਮਜ਼ਾ ਨਹੀਂ।
ਨਹੀਂ, ਮਜ਼ਾ ਤੇ ਬਹੁਤ ਆਉਂਦਾ ਹੁੰਦਾ, ਬਟ ਬੰਦੇ ਦਾ ਨਾ ਜਿਵੇਂ ਸਰੀਰ ਉਹ ਹੁੰਦਾ ਆ, ਉਹਨੂੰ ਮੈਨੂੰ ਛੱਡ ਦੇ।
ਮਜ਼ਾ ਤਾਂ ਬਹੁਤ। ਹੁਣ ਜਿਨ੍ਹਾਂ ਨੇ ਕਦੇ ਕੰਮ ਨਹੀਂ ਕੀਤਾ, ਕੰਮ ਕਰਨਾ।
ਹਾਂ, ਜਿਹੜੇ ਘਰ ਕੰਮ ਨਹੀਂ ਕੀਤੇ ਹੁੰਦੇ।
ਹਨਾ।
ਠੀਕ ਆ, ਮਿਲਦੇ ਆ ਫਿਰ ਪਰਨਾ ਬੰਨ੍ਹ ਕੇ।
ਐਂਡ ਮੈਂ ਤੋ ਸਾਰੇ ਜਣੇ ਤੁਸੀਂ ਸੋਚਦੇ ਹੋਵੋਗੇ ਕਿ ਇਹ ਸ਼ੂਟ ਤੇ ਮੈਂ ਕਰ ਕੀ ਰਹੀ ਹਾਂ। ਪ੍ਰੋਡਕਸ਼ਨ ਮੈਨੇਜਰ ਆ ਉਹ ਮੈਂ ਹੂੰ, ਸਭ ਕੁਝ ਹਮਾਰੀ ਦੇਖ ਰੇਖ ਮੇਂ ਹੋ ਰਹਾ ਹੈ ਤੇ ਆਰਟਿਸਟ ਨੂੰ ਮੈਨੇਜ ਕਰਨਾ ਐਂਡ ਐਵਰੀਥਿੰਗ। Wow, location.
Wow Avika, यहाँ पे फोटो खिंचवा ले।
<laughs> ਇਹ ਮੈਨੂੰ ਬਹੁਤ ਵਧੀਆ ਚੀਜ਼ ਲੱਗਦੀ ਪਿੰਡਾਂ ਦੀ।
मैं बोला था ना लोहे का। पहले मेरी यार मम्मा फिर आपके सौ नखरे हैं, गंदी आई है, वो अच्छी आई है।
ਆਹਾ, ਫੋਟੋਆਂ ਸ਼ੁਰੂ। हाँ, कितना बोलती है रे तू?
चल खींच मेरी एक इफेक्ट डाल के खींची।
हैं, ਸੱਚੀ?
देखो ऐसे
ਮੈਨੂੰ ਪਿੰਡ ਬਹੁਤ ਵਧੀਆ ਲੱਗਦਾ ਕਿਉਂਕਿ ਇਹਨਾਂ ਦਾ ਐਟਮੋਸਫੇਅਰ ਬੜਾ ਵਧੀਆ ਹੁੰਦਾ, ਹਰ ਇੱਕ ਚੀਜ਼ ਨੈਚੁਰਲ ਹੁੰਦੀ ਆ ਤੇ ਖੇਤ ਹੀ ਖੇਤ, ਬਿਮਾਰੀ ਰਹਿਤ। ਤੇ ਉਹ ਜੇ ਲੋਕੇਸ਼ਨ ਜਿੱਥੇ ਹੋ ਰਿਹਾ ਹੁਣ ਓਪਨ ਸ਼ੂਟ, ਆਊਟਡੋਰ ਸ਼ੂਟ। ਹਾਂ, ਪੇੜ
ऐसे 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 खींचा।
ਤੇ ਬਾਕੀ ਸਾਰੇ ਉੱਥੇ ਪਹੁੰਚ ਚੁੱਕੇ ਆ। ਮੈਂ ਰੋਟੀ ਖਾਣ ਚ ਲੇਟ ਹੋ ਗਈ ਸੀ। ਕਿੰਨਾ ਟਾਈਮ ਹੋਇਆ? ਟਾਈਮ ਤੁਹਾਨੂੰ ਪੁੱਛਦੀ ਪਈ ਆ।
Three forty five.
ਤਿੰਨ ਪੰਤਾਲੀ। ਦੇਖ ਲਓ ਕਿੰਨੀ ਛੇਤੀ ਰੋਟੀ ਖਾ ਰਹੀ, ਸਾਰੇ ਖਾ ਖੂ ਕੇ ਪਹੁੰਚ ਵੀ ਗਏ। ਆਹ ਲੋਕੇਸ਼ਨ ਚੈੱਕ ਕਰੋ। ਆਹਾ ਆਹਾ, ਪੋਜ਼ ਵੇਖੋ ਇਹਦਾ। ਇਹ ਹੈ ਹਮਾਰੀ ਚਾਈਲਡ ਆਰਟਿਸਟ। ਹੈ ਪੋਜ਼ ਵੇਖੋ ਮਾਰਦੀ।
Hello.
Location, I love this location. ਮਤਲਬ ਹੁਣ ਦੇ ਸਮੇਂ ਦੇ ਵਿੱਚ ਨਾ ਸ਼ਾਇਦ ਮੈਂ ਸੀਰੀਅਸਲੀ ਪਹਿਲੀ ਵਾਰੀ ਐਕਚੁਅਲ ਚ ਜਿਹਨੂੰ ਅਸੀਂ ਪਿੰਡ ਕਹਿੰਦੇ ਆ, ਪਿੰਡ ਦੀ ਲੋਕੇਸ਼ਨ ਕੀ, ਜਿਵੇਂ ਖੇਤ ਖੇਤ ਘਰ ਬਹੁਤ ਵਧੀਆ, ਮੱਝਾਂ ਗਾਵਾਂ, ਖੁੱਲੇ ਘਰ, ਪੁਰਾਣੇ ਕੱਚੇ ਘਰ ਹਨਾ, ਕਿਉਂਕਿ ਸਾਨੂੰ ਲੋਕੇਸ਼ਨ ਵੀ ਇਦਾਂ ਦੀ ਚਾਹੀਦੀ ਸੀ ਤੇ ਪੂਰੀ ਐਗਜ਼ੈਕਟ ਸਾਨੂੰ ਲੋਕੇਸ਼ਨ ਮਿਲ ਗਈ ਤਾਂ ਬਹੁਤ ਵਧੀਆ ਲੱਗਦਾ ਹੈ। ਹਮੇਂ ਤਾਂ ਘੁੰਮਣ 'ਚ ਬਹੁਤ ਮਜ਼ਾ ਆ ਰਿਹਾ। ਕਿਤਨਾ ਬੋਲਤੀ ਹੈ ਰੇ ਤੂੰ, ਇਤਨਾ ਕੌਣ ਬੋਲਤਾ ਹੈ? ਗਾਇਸ, this is my ਮੰਗਵੀਆਂ ਚੱਪਲਾਂ। ਪੈਰ ਦੁਖ ਰਹੇ ਕੱਲ ਬੂਟ ਪਾ ਪਾ ਕੇ, ਇਸ ਕਰਕੇ ਅੱਜ ਅਸਾਂ ਨੇ ਘਰਦਿਆਂ ਕੋਲੋਂ ਚੱਪਲਾਂ ਮੰਗੀਆਂ ਤਾਂ ਕਿ ਇੱਕ ਦਿਨ ਲਈ ਸਾਨੂੰ ਉਧਾਰੀ ਦਿੱਤੀਆਂ ਜਾਣ। ਆਹ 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 ਹੈਗਾ ਹੈਗਾ ਜੂਮ ਹੈਗਾ। ਜੇ ਗੱਡੀਆਂ ਲੱਗੀਆਂ ਹੈਗੀਆਂ, ਇੱਥੇ ਚੱਲ ਰਿਹਾ ਮਹਾਵੀਰ ਸਰ ਦਾ ਸ਼ੋਟ। ਇਹ ਰਹੇ ਉਹ, ਬਾਕੀ ਦਾ ਅਸੀਂ ਅੱਗੇ ਜਾ ਕੇ ਦਿਖਾਉਂਦੇ ਹਾਂ। ਇਹ ਜਦੋਂ ਫਿਲਮ ਆਏਗੀ, ਫਿਲਮ ਦਾ ਨਾਮ ਹੈਗਾ ਹੈ ਸੰਦੂਕੜੀ, तो इसका हम आपके साथ शेयर करेगा और सब जाकर ये फिल्म ज़रूर देखना। ਆ ਮੇਰੀ ਹਿੰਦੀ ਤੇ ਪਤਾ ਨਹੀਂ ਕੀ ਭੋਜਪੁਰੀ ਕਿਹੜੀ ਭਾਸ਼ਾ ਨਿਕਲ ਜਾਂਦੀ ਮੇਰੇ ਮੂੰਹ ਚੋਂ, ਇਹਨੂੰ ਇਗਨੋਰ ਕਰੋ, ਗੱਲ ਸੁਣਿਆ ਕਰੋ ਬਸ ਮੇਰੀ। अरे कुछ बोलना चाहोगे?
नहीं।
अरे कुछ तो बोलो, मूवी आ रही है, पहली मूवी आपकी, thank you नहीं बोलना?
किसको thank you बोलूं?
अरे अच्छा, मूवी किसकी वजह से मिल रही है?
आपकी।
ਅਰੇ ਦੇਖੋ, ਕ੍ਰੈਡਿਟ ਵੀ ਨਹੀਂ ਦਿੰਦੇ ਬੱਚੇ, ਆਪੇ ਲੈਣਾ ਪੈਂਦਾ ਮੈਨੂੰ।
ਮਤਲਬ ਮੈਨੂੰ ਆਪ ਕਹਿਣਾ ਪੈਣਾ ਹੁਣ ਬਈ ਮੈਨੂੰ thank you ਕਰੋ।
Thank you.
ਅਰੇ ਜੋਕਸ ਅਪਾਰਟ, ਲੈ ਅਸੀਂ ਹੋਰ ਦਿਨ ਰੁਕਣਾ ਵਾ, ਅਸੀਂ ਕਿ ਚੱਲ ਪਿੰਡ ਹੀ ਘੁੰਮ ਘੁੰਮ ਆਈਏ। ਸੀਨ ਤੇ ਚੱਲਦੇ ਚੁਲਦੇ ਰਹਿਣੇ ਆ, ਆਪਣਾ ਕੰਮ ਅਸੀਂ ਕਰ ਆਏ ਹਾਂ। हाँ, अंदर जाओ, जब सांप प्यार से एक बाइट लेगा ना, इससे ज़्यादा कुछ नहीं होगा बस। फिर उसके बाद क्या होगा वो तो आपको मालूम ही होगा। मालूम है?
नहीं।
नहीं मालूम? सांप अगर ਦੰਦੀ ਵੱਢ ਦਿੰਦਾ ਆ ਆ ਫਿਰ ਕੀ ਹੁੰਦਾ, ਪਤਾ ਨਹੀਂ ਆ?
नहीं।
नहीं पता?
नहीं।
अरे सच में नहीं मालूम?
नहीं नहीं।
ਚੱਲ ਕੋਈ ਨਹੀਂ, ਵਧੀਆ ਗੱਲ ਆ, ਪਤਾ ਹੋਣਾ ਵੀ ਨਹੀਂ ਚਾਹੀਦਾ।
बताओ ना, मुझे पता होना चाहिए, मैं कभी चली।
अरे जहर फैल जाता है बॉडी में।
अच्छा।
ਅਸਾ ਆਹੋ ਅਸਾ ਅਸਾ। ਮੈਂ ਵਲੋਗ ਸਟਾਰਟ ਕਰ ਦਿੰਦੀ, ਮੈਨੂੰ ਨਾ ਵੈਸੇ ਮੋਸਟਲੀ ਹਮੇਸ਼ਾ ਇਦਾਂ ਹੁੰਦਾ, ਮੈਂ ਵਲੋਗ ਸਟਾਰਟ ਕਰ ਦਿੰਦੀ ਹੁੰਦੀ ਆ, ਬਾਅਦ ਚ ਮੇਰਾ ਕਲਿੱਪਸ ਲੈਣ ਦਾ ਨਹੀਂ ਟਾਈਮ ਮਿਲਦਾ।
ਇਸੇ ਪ੍ਰਕਾਰ ਅਸੀਂ ਤੁਰਦੇ ਤੁਰਦੇ ਪਹੁੰਚ ਗਏ ਉਸ ਲੋਕੇਸ਼ਨ ਦੇ ਉੱਤੇ ਜਿੱਥੇ ਆਊਟਡੋਰ ਸ਼ੂਟ ਹੋ ਰਿਹਾ ਸੀ। ਹੁਣ ਤੁਹਾਨੂੰ ਵੀ ਦਿਖਾਉਂਦੇ ਹਾਂ ਉੱਥੋਂ ਦਾ ਐਟਮੋਸਫੇਅਰ।
ਆਪਣਾ ਜਿਹੜਾ ਉਹ ਹੈ ਨਾ ਉਹ ਮੇਕਿੰਗ ਵਾਲਾ, ਉਹਦੇ ਉਹ ਜਿਹੜਾ ਰਿਕਾਰਡਰ ਉਹਦਾ, ਉਹਦੇ ਉੱਤੇ ਉਹ ਲੱਗੇ ਨਾ ਵਾਲ ਜਿਹੇ ਲੱਗੇ ਆ, ਇੱਕ ਇੱਕ ਹੱਥ ਉੱਤੇ ਫੇਰਿਆ, ਦੂਜਾ ਉਹਦੇ ਸਿਰ ਤੇ।
ਦੇਖੀ।
ਇਹ ਮੈਂ ਪੰਜਾਹ ਕਹਿੰਦਾ, ਨਾ, ਨਾ, ਮੈਂ ਸੌ।
ਉਹ ਮੈਂ ਸਰ ਮਾੜਾ ਬੰਦਾ, ਆਟਾ ਮੁੱਲ ਲੈ ਕੇ ਖਾਣ ਵਾਲਾ, ਤੁਹਾਡੇ ਵਾਂਗੂ ਕਣਕ ਵੇਚ ਕੇ ਨਹੀਂ ਖਾਣੀ।
ਫਿਰ ਇਹ ਸੌ ਹੋ ਗਿਆ। ਉਹ ਤੋਂ ਬਾਅਦ ਉਹ ਤੋਂ ਬਾਅਦ ਉਹ ਤੋਂ ਬਾਅਦ ਦੂਜਾ ਫਿਰ ਸ਼ਾਟ। ਹਾਂ, ਮੈਂ ਕਿਹਾ ਦੇਖ, ਹੁਣ ਤੂੰ ਸ਼ਾਟ 'ਚ ਹੈ ਨਹੀਂਗਾ, ਮੈਂ ਤੈਨੂੰ ਫਿਰ ਵੀ ਐਸਟੈਬਲਿਸ਼ ਕਰੂੰਗਾ, ਸੌ ਰੁਪਿਆ ਹੋ। ਕਹਿੰਦੇ ਉਹ ਕਿਸ ਤਰ੍ਹਾਂ? ਤੂੰ ਜਾ ਗਿਆ।
ਹਾਂਜੀ।
ਹੁਣ ਕਿਤੇ ਤੁਸੀਂ ਇਹ ਤੇ ਨਹੀਂ ਸੋਚ ਰਹੇ ਕਿ ਤੁਹਾਨੂੰ ਗੱਡੀ ਪੁੱਠੀ ਚੱਲਦੀ ਨਜ਼ਰ ਆ ਰਹੀ ਹੈ? ਜੇ ਤੁਸੀਂ ਸੋਚ ਰਹੇ ਹੋ ਤਾਂ ਬਿਲਕੁਲ ਸਹੀ ਸੋਚ ਰਹੇ ਹੋ, ਕਿਉਂਕਿ ਗੱਡੀ ਦਾ ਬੈਕ ਗੇਅਰ ਪਾਇਆ ਸੀ, ਉਹ ਭੀੜੀ ਗਲੀ ਸੀ ਤੇ ਉਹ ਗੱਡੀ ਨਹੀਂ ਮੁੜਨੀ ਸੀ। ਤੇ ਆਹ ਪਿੱਛੇ ਮੇਰਾ ਅਸਿਸਟੈਂਟ ਆ, ਕਿਉਂਕਿ ਇੱਕ ਮੈਨੇਜਰ ਨੂੰ ਵੀ ਅਸਿਸਟੈਂਟ ਦੀ ਲੋੜ ਹੁੰਦੀ ਹੈ। ਸੋ ਇਹ ਮੇਰਾ ਅਸਿਸਟੈਂਟ ਸੀ ਜਿਹੜਾ ਅਸੀਂ ਡਿੱਗੀ ਦੇ ਵਿੱਚ ਸੁੱਟਿਆ ਸੀ, ਕਿਉਂਕਿ ਜਗ੍ਹਾ ਨਹੀਂ ਹੈਗੀ। ਸੋ ਅਸੀਂ ਜਿਹੜਾ ਨਾਈਟ ਦਾ ਸੀਨ ਸੀ, ਅੱਗੇ ਤਿਆਰੀ ਉਹਦੀ ਕੀਤੀ ਜਾ ਰਹੀ ਸੀ। ਇਸ ਤਿਆਰੀ ਤੋਂ ਬਾਅਦ ਵਿੱਚ ਤੁਸੀਂ ਸਾਡੀ ਸ਼ਕਲ ਦੇਖ ਸਕਦੇ ਆ, ਥਕਾਵਟ ਦੇ ਨਾਲ ਬਹੁਤ ਬੁਰੇ ਹਾਲ ਹੋ ਗਏ ਹੋਏ ਸੀ। ਮਿਲਾਂਗੇ ਜੀ ਹੁਣ ਅਗਲੇ ਵਲੋਗ ਦੇ ਵਿੱਚ, ਤੀਸਰੇ ਦਿਨ ਦੇ ਸ਼ੂਟ ਦੇ ਵਿੱਚ। ਉਹਦੇ ਲਈ ਤੁਸੀਂ ਧਿਆਨ ਰੱਖਿਓ। ਚੰਗਾ ਜੀ, ਬਾਏ ਬਾਏ।